ਹਾਲੇਲੂਇਆ। ਆਓ ਅਸੀਂ ਦੇਖਦੇ ਹਾਂ ਮਲਾਕੀ ਦੀ ਕਿਤਾਬ, ਉਹਦਾ 1 ਨੰਬਰ ਅਧਿਆਇ ਔਰ ਉਹਦੀ ਅਸੀਂ 13 ਤੇ 14 ਨੰਬਰ ਆਇਤ ਹੀ ਦੇਖਾਂਗੇ। ਇੱਥੇ ਲਿਖਿਆ, ਅਤੇ ਤੁਸਾਂ ਆਖਿਆ, ਇਹ ਸਾਨੂੰ ਕੀ ਅਕੇਵਾਂ ਲਾ ਛੱਡਿਆ ਹੈ, ਅਤੇ ਉਸ ਉੱਤੇ ਨੱਕ ਚੜ੍ਹਾਉਂਦੇ ਹੋ। ਸੈਨਾ ਦਾ ਯਹੋਵਾ ਆਖਦਾ ਹੈ, ਫੇਰ ਤੁਸੀਂ ਲੁੱਟ ਦਾ ਮਾਲ ਲਿਆਉਂਦੇ ਹੋ, ਲੰਗੇ ਨੂੰ ਜਾਂ ਬਿਮਾਰ ਨੂੰ ਇਹ ਭੇਟ ਤੁਸੀਂ ਲਿਆਉਂਦੇ ਹੋ। ਕੀ ਮੈਂ ਇਹ ਤੁਹਾਡੇ ਹੱਥੋਂ ਕਬੂਲ ਕਰਾਂਗਾ? ਯਹੋਵਾ ਆਖਦਾ ਹੈ, ਫਿਟਕਾਰ ਉਸ ਛਲੀਏ ਉੱਤੇ ਜਿਸ ਦੇ ਇੱਜੜ ਵਿੱਚ ਨਰ ਪਸ਼ੂ ਤਾਂ ਹੈ ਜਿਹਦੀ ਉਹ ਸੁੱਖਣਾ ਸੁੱਖਦਾ, ਪਰ ਪ੍ਰਭੂ ਦੇ ਲਈ ਬਿੱਜ ਵਾਲਾ ਚੜ੍ਹਾਵਾ ਚੜ੍ਹਾਉਂਦਾ ਹੈ। ਕਿਉਂ ਜੋ ਮੈਂ ਮਹਾਰਾਜਾ ਹਾਂ, ਸੈਨਾ ਦਾ ਯਹੋਵਾ ਫਰਮਾਉਂਦਾ ਹੈ, ਕੌਮਾਂ ਵਿੱਚ ਮੇਰਾ ਨਾਮ ਭੈਦਾਇਕ ਹੈ। ਹਾਲੇਲੂਇਆ। ਹੁਣ ਵਚਨ ਕੀ ਦੱਸਦਾ ਆ? ਵਚਨ ਕਹਿੰਦਾ, ਜਦੋਂ ਤੁਹਾਨੂੰ ਪਰਮੇਸ਼ਵਰ ਦੇ ਘਰ ਲਈ ਕੋਈ ਕੰਮ ਕਰਨ ਲਈ ਕਿਹਾ ਜਾਂਦਾ ਆ, ਤੁਸੀਂ ਕੀ ਕਹਿੰਦੇ? ਸਾਨੂੰ ਤੇ ਅਕਾ ਹੀ ਛੱਡਿਆ ਇਹਨਾਂ ਨੇ, ਅਸੀਂ ਤੇ ਅੱਕ ਗਏ ਇਹਨਾਂ ਦੀਆਂ ਆਹੀ ਗੱਲਾਂ ਸੁਣ ਸੁਣ ਕੇ, ਆਹੀ ਰੋਜ਼ ਇਹਨਾਂ ਦਾ ਜਦੋਂ ਸੁਣੋ ਇਹਨਾਂ ਦੀ ਇਹੀ ਗੱਲ ਹੁੰਦੀ ਆ। ਪ੍ਰਭੂ ਨੂੰ ਪਤਾ ਤੁਹਾਡੇ ਮਨ 'ਚ ਕੀ ਚੱਲਦਾ ਹੈ। ਕਹਿੰਦਾ ਤੁਸੀਂ ਕਹਿੰਦੇ ਸਾਨੂੰ ਅਕੇਵਾਂ ਲਾ ਛੱਡਿਆ ਇਹਨਾਂ ਨੇ, ਸਾਨੂੰ ਅਕਾ ਦਿੱਤਾ, ਅਸੀਂ ਉੱਬ ਗਏ ਆ ਇਹਨਾਂ ਗੱਲਾਂ ਤੋਂ। ਕਹਿੰਦਾ ਤੁਸੀਂ ਉਹਨਾਂ ਗੱਲਾਂ ਦੇ ਉੱਤੇ ਨੱਕ ਚੜ੍ਹਾਉਂਦੇ ਆ। ਜੋ ਕੰਮ ਤੁਹਾਨੂੰ ਪਰਮੇਸ਼ਵਰ ਦੇ ਘਰ ਵਿੱਚ ਕਰਨ ਲਈ ਕਿਹਾ ਜਾਂਦਾ ਆ, ਤੁਸੀਂ ਨੱਕ ਚੜ੍ਹਾਉਂਦੇ ਆ ਉਸ ਕੰਮ ਦੇ ਲਈ। ਔਰ ਫਿਰ ਕੀ ਕਹਿੰਦਾ? ਫਿਰ ਤੁਸੀਂ ਲੁੱਟ ਦਾ ਮਾਲ ਲਿਆਉਂਦੇ ਆ। ਜਦੋਂ ਤੁਹਾਨੂੰ ਕਿਹਾ ਜਾਂਦਾ ਕਿ ਤੁਸੀਂ ਪਰਮੇਸ਼ਵਰ ਦੇ ਘਰ ਦੇ ਵਿੱਚ ਉੱਤਮ ਭੇਟ ਲੈ ਕੇ ਆਓ, ਤੁਸੀਂ ਆਪਣੀ ਬੈਸਟ ਆਫਰਿੰਗ ਪਰਮੇਸ਼ਵਰ ਦੇ ਘਰ ਦੇ ਵਿੱਚ ਲੈ ਕੇ ਆਓ, ਤਾਂ ਜੋ ਜਦੋਂ ਤੁਸੀਂ ਬੈਸਟ ਸੀਡ ਸੋ ਕਰੋ, ਤੁਸੀਂ ਇੱਕ ਚੰਗਾ ਉੱਤਮ ਬੀਜ ਬੀਜੋ ਤੇ ਤੁਹਾਡੇ ਲਈ ਉੱਤਮ ਫਸਲ ਆਏਗੀ। ਕਹਿੰਦਾ ਤੁਸੀਂ ਉਦੋਂ ਨੱਕ ਚੜ੍ਹਾਉਂਦੇ, ਲੈ ਫੇਰ ਆ ਗਏ ਆ ਆਹੀ ਗੱਲ ਕਰਨ ਵਾਸਤੇ। ਤੇ ਕਹਿੰਦਾ ਤੁਸੀਂ ਫਿਰ ਕੀ ਕਰਦੇ ਆ? ਲੁੱਟ ਦਾ ਮਾਲ ਲਿਆਉਂਦੇ ਆ। ਲੁੱਟ ਦਾ ਮਾਲ ਜਿਹੜਾ ਤੁਹਾਡੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਨਹੀਂ ਆ, ਜਿਹੜਾ ਇੱਧਰੋਂ ਉੱਧਰੋਂ ਚੱਕ ਚੁੱਕ ਕੇ ਇਕੱਠਾ ਕੀਤਾ ਆ, ਉਹ ਤੁਸੀਂ ਲੈ ਕੇ ਆਉਂਦੇ ਆ। ਔਰ ਉਹਦੇ ਵਿੱਚ ਕਿੱਦਾਂ ਦਾ ਲਿਆਉਂਦੇ ਆ ਤੁਸੀਂ? ਲੰਗੇ ਨੂੰ ਜਾਂ ਬਿਮਾਰ ਨੂੰ ਤੁਸੀਂ ਇਹ ਭੇਟ ਲਿਆਉਂਦੇ ਆ। ਅੱਗੇ ਕੀ ਹੁੰਦਾ ਸੀ? ਅੱਗੇ ਪੈਸਾ ਨਹੀਂ ਹੁੰਦਾ ਸੀਗਾ ਸ਼ੁਰੂਆਤੀ ਦਿਨਾਂ ਦੇ ਵਿੱਚ। ਉਦੋਂ ਦਾ ਧਨ ਦੌਲਤ ਭੇਡਾਂ, ਬੱਕਰੀਆਂ, ਊਠ, ਗਧੇ ਇਦਾਂ ਹੁੰਦਾ ਸੀ। ਜ਼ਮੀਨ ਹੁੰਦੀ ਸੀ, ਜ਼ਮੀਨ ਵਿੱਚ ਉੱਗਣ ਵਾਲੀਆਂ ਚੀਜ਼ਾਂ ਜਿਹੜੀਆਂ ਆ, ਇਹੀ ਧਨ ਦੌਲਤ ਹੁੰਦੀਆਂ ਸੀ। ਔਰ ਉਸ ਵੇਲੇ ਦੀ ਗੱਲ ਦੇ ਵਿੱਚੋਂ ਪ੍ਰਭੂ ਕਹਿੰਦੇ, ਤੁਸੀਂ ਚੰਗਾ ਆਪਣੇ ਲਈ ਰੱਖ ਲੈਂਦੇ ਆ ਤੇ ਮਾੜਾ ਤੁਸੀਂ ਮੇਰੀ ਹਜ਼ੂਰੀ ਚ ਲੈ ਆਉਂਦੇ ਆ। ਵੀ ਤੁਹਾਡੇ ਕੋਲ ਇੱਜੜ ਬਹੁਤ ਆ, ਫਿਰ ਤੁਸੀਂ ਉਹਦੇ ਸਾਹਮਣੇ ਖਲੋ ਕੇ ਤੁਸੀਂ ਦੇਖਦੇ, ਲੰਗਾ ਕਿਹੜਾ ਆ, ਇਹ ਲੈ ਚੱਲੋ ਭੇਟ ਦੇ ਲਈ। ਬਿਮਾਰ ਕਿਹੜਾ, ਇਹਨੇ ਮਰ ਹੀ ਜਾਣਾ, ਇੱਥੇ ਵੀ ਤਾਂ ਜਦੋਂ ਮਰਿਆ ਸਿੱਟਣਾ ਹੀ ਪੈਣਾ, ਕੋਈ ਕੋਈ ਸਾਹ ਹੈਗਾ, ਚੱਲ ਇਹਨੂੰ ਚੜ੍ਹਾ ਹੀ ਦਿਓ, ਨਾਲੇ ਤਾਂ ਸੁੱਖਣਾ ਲਿੱਥ ਜੂਗੀ, ਨਾਲੇ ਹੁਕਮ ਪੂਰਾ ਹੋ ਜੂਗਾ ਤੇ ਨਾਲੇ ਗਲੋਂ ਲਿੱਥ ਜੂਗਾ। ਇੱਥੇ ਵੀ ਤਾਂ ਪੱਠੇ ਖਾਂਦਾ ਹੀ ਆ, ਉੱਥੇ ਬੰਨ੍ਹ ਆਓ ਜਾ ਕੇ, ਉੱਥੇ ਨਾਲੇ ਪੱਠੇ ਪਾਉਣਗੇ, ਨਾਲੇ ਬਚਣਾ ਹੋਊ, ਜੇ ਉਹਦੇ ਹਿੱਸੇ ਦਾ ਹੋਊ ਬਚ ਜੂ, ਨਹੀਂ ਤਾਂ ਮਰ ਜੂ।
ਅੱਜ ਬਹੁਤ ਸਾਰੇ ਲੋਕਾਂ ਦੀ ਭੇਟ ਇਦਾਂ ਦੀ ਆ ਪਰਮੇਸ਼ਵਰ ਦੇ ਅੱਗੇ। ਉਹ ਉੱਤਮ ਚੀਜ਼ਾਂ ਆਪਣੀ ਲਾਈਫ ਦੇ ਲਈ ਰੱਖਦੇ ਆ, ਬੈਸਟ ਚੀਜ਼ਾਂ ਆਪਣੇ ਘਰ ਦੇ ਵਿੱਚ ਰੱਖਦੇ ਆ, ਔਰ ਘਟੀਆ ਚੀਜ਼ਾਂ, ਸਸਤੀਆਂ ਚੀਜ਼ਾਂ ਚੜ੍ਹਾਵੇ ਦੇ ਲਈ ਪਰਮੇਸ਼ਵਰ ਦੀ ਹੈਕਲ ਵਿੱਚ ਲੈ ਕੇ ਆਉਂਦੇ ਆ। ਫਰਜ਼ ਰੱਖੋ ਚੌਲ ਖਰੀਦਣ ਵਾਸਤੇ ਗਏ ਆ, ਘਰ ਵਾਸਤੇ ਚੌਲ ਖਰੀਦੇ 80 ਰੁਪਏ ਕਿਲੋ, ਚਰਚ ਦੇ ਲਈ 26 ਰੁਪਏ ਕਿਲੋ ਵਾਲਾ ਟੋਟਾ ਪਾ ਦੇ, ਦੜਾ ਪਾ ਦੇ। ਘਰ ਵਾਸਤੇ ਉਹ ਬਾਸਮਤੀ ਪਾਈ ਜਿਹੜੀ ਪੋਟਾ ਪੋਟਾ ਲੰਮੀ ਬਣੇ, ਜਿਹੜੀ ਦੋ ਤਿੰਨਾਂ ਘਰਾਂ ਤੱਕ ਮਹਿਕ ਆਏ ਕਿ ਹਾਂ ਬਈ ਚੌਲ ਬਣੇ ਮਹਿਕਦੇ ਆ। ਅੱਛਾ, ਚਰਚ ਵਿੱਚ ਲੈ ਕੇ ਜਾਣੇ, ਚੱਲ ਆਹ ਪਾ ਦੇ, ਕੋਈ ਗੱਲ ਨਹੀਂ, ਉੱਥੇ ਇਦਾਂ ਦੇ ਪਤਾ ਨਹੀਂ ਕਿੰਨੇ ਜਣੇ ਲਿਆਏ ਹੋਣੇ, ਇਹ ਵੀ ਵਿੱਚੇ ਰਲ ਜੂ। ਤੁਸੀਂ ਇੱਕ ਮੁੱਠੀ ਦੇ ਦਿਓ 1 ਕਿਲੋ ਨਾਲੋਂ। 1 ਕਿਲੋ ਲਿਆਉਣ ਦੀ ਲੋੜ ਨਹੀਂ ਆ, ਇੱਕ ਮੁੱਠੀ ਲਿਆਓ, ਇੱਕ ਪਾਈਆ ਲਿਆਓ, ਪਰ ਖਰੀ ਚੀਜ਼ ਲੈ ਕੇ ਆਓ। ਹਾਲੇਲੂਇਆ। ਤੁਹਾਨੂੰ ਕੁਆਂਟੀਟੀ ਵਧਾਉਣ ਦੀ ਜ਼ਰੂਰਤ ਨਹੀਂ, ਕੁਆਲਿਟੀ ਵਧਾਓ ਆਪਣੇ ਜੀਵਨ ਵਿੱਚ ਵੀ ਔਰ ਪਰਮੇਸ਼ਵਰ ਦੇ ਲਈ ਵੀ। ਕੁਆਂਟੀਟੀ ਨਹੀਂ, ਕੁਆਲਿਟੀ। ਈਵਨ then ਜਦੋਂ ਤੁਸੀਂ ਪ੍ਰਾਰਥਨਾ ਕਰਦੇ ਹੋ, ਉਹਦੇ ਵਿੱਚ ਵੀ ਕੁਆਂਟੀਟੀ ਨੂੰ ਖਤਮ ਕਰੋ ਕਿ ਮੈਂ ਤਾਂ ਜੀ 2 ਘੰਟੇ ਬਹਿੰਦਾ ਆ। 2 ਘੰਟੇ ਦੀ ਥਾਂ ਤੇ 1.5 ਘੰਟਾ ਬਹਿ ਜਾ, ਪਰ ਬੰਦਿਆਂ ਵਾਂਗਾ ਬੈਠ, ਮਨ ਜੋੜ ਕੇ ਬੈਠ, ਫੋਨ ਨੂੰ ਸਾਈਡ ਤੇ ਰੱਖ ਕੇ ਬੈਠ, ਪ੍ਰਾਰਥਨਾ ਰੂਹ ਦੇ ਨਾਲ ਕਰ, ਸੱਚਾਈ ਦੇ ਨਾਲ ਕਰ, ਵਫਾਦਾਰੀ ਦੇ ਨਾਲ ਕਰ, ਚੰਗੇ ਤਰੀਕੇ ਦੇ ਨਾਲ ਚੱਲ। ਇਸੇ ਤਰ੍ਹਾਂ ਕੁਇੰਟਲ ਆਟਾ ਸੁੰਡੀਆਂ ਵਾਲਾ ਲੈ ਕੇ ਆਉਣ ਦੇ ਨਾਲੋਂ, ਕੁਇੰਟਲ ਆਟਾ ਜਿਹੜਾ ਪੁਰਾਣਾ ਹੋ ਗਿਆ ਤੇਰੇ ਘਰ 'ਚ, ਜਿਹਨੂੰ ਜਾਲਾ ਲੱਗ ਗਿਆ, ਉਹ ਲੈ ਕੇ ਆਉਣ ਦੇ ਨਾਲੋਂ 10 ਕਿਲੋ ਵਾਲੀ ਗੁੱਥੀ ਜਿਹੜੀ ਆ ਨਾ, ਉਹ ਤਾਜ਼ੇ ਆਟੇ ਦੀ ਲੈ ਆ, ਉਹ ਬੈਟਰ ਆ, ਕਿਉਂਕਿ ਉਹ ਕੁਇੰਟਲ ਤੇ ਕਬੂਲ ਨਹੀਂ ਹੋਣਾ ਜਿਹੜਾ ਸੁੰਡੀ ਵਾਲਾ ਆ, ਤਾਂ 10 ਕਿਲੋ ਜਿਹੜਾ ਬੈਸਟ ਆ, ਉਹ ਤੇਰਾ ਜਿਹੜਾ ਆ, ਉਹ ਕਬੂਲ ਹੋ ਜਾਣਾ ਆ। ਤਾਂ ਇਸ ਲਈ ਵਚਨ ਕੀ ਕਹਿੰਦਾ? ਕਹਿੰਦਾ ਤੁਸੀਂ ਲੰਗੇ ਬਿਮਾਰ ਚੀਜ਼ਾਂ ਜਿਹੜੀਆਂ ਆ, ਉਹ ਤੁਸੀਂ ਪਰਮੇਸ਼ਵਰ ਨੂੰ ਆਫਰਿੰਗ ਦੇ ਵਿੱਚ ਦਿੰਦੇ ਆ। ਬਹੁਤ ਸਾਰੇ ਲੋਕੀ ਪਰਸ ਦੇ ਵਿੱਚੋਂ ਨੋਟ ਕੱਢਣਗੇ, ਚੱਲ ਆਹ ਤਾਂ ਦੁਕਾਨ ਵਾਲਿਆਂ ਨੇ ਨਹੀਂ ਲਿਆ 50 ਦਾ ਨੋਟ, ਗੱਲੇ 'ਚ ਪਾ ਦੇ, ਨਿਆਣੇ ਨੂੰ ਇਕੱਠਾ ਜਿਹਾ ਕਰਕੇ ਪੂਣੀ ਵੱਟ ਕੇ ਫੜਾ ਦੇਣਗੇ, ਜਾ ਪਾ ਦੇ, ਨਾਲੇ ਨਿਆਣਾ ਖੁਸ਼, ਨਾਲੇ ਮਨ ਤੋਂ ਬੋਝ ਲੱਥ ਗਿਆ, ਮੈਂ ਤੇ 50 ਰੁਪਈਏ ਦਾਨ ਵਿੱਚ ਪਾ ਤੇ। ਸਾਨੂੰ ਕੀ ਚਰਚ ਵਾਲਿਆਂ ਦੇ ਕੰਮ ਆਉਣ ਨਾ ਆਉਣ, ਆਪਾਂ ਤੇ 50 ਦੇ ਕੇ ਫਾਰਗ ਹੋ ਗਏ, ਬਸ 50 ਤੇ ਲਿਖਿਆ ਦੀਂਹਦਾ ਆ ਨਾ, ਭਾਵੇਂ ਅਗਲੇ ਪਿਛਲੇ ਸਾਰੇ ਨੰਬਰ ਕੱਟੇ ਹੋਏ ਆ, ਭਾਵੇਂ ਨੋਟ ਦੋਹੀਂ ਪਾਸਿਓਂ ਟੇਪ ਲਾ ਕੇ ਜੋੜਿਆ ਹੋਇਆ, ਪਾ ਤੇ ਦਿੱਤਾ ਨਾ। ਯਾਦ ਰੱਖਿਓ, ਦਿੰਦੇ ਤੁਸੀਂ ਵੀ ਆ ਤੇ ਦਿੰਦਾ ਉਹ ਵੀ ਆ। ਜਿੱਦਾਂ ਤੁਸੀਂ ਚਾਹੁੰਦੇ ਆ ਕਿ ਜਦੋਂ ਤੁਹਾਨੂੰ ਚੀਜ਼ ਮਿਲੇ ਤੇ ਟਣਕਾ ਕੇ ਅਸੀਂ ਚੈੱਕ ਕਰੀਏ ਕਿ ਐਨ ਖਰੀ ਹੋਵੇ, ਤੇ ਖਰੀ ਚੀਜ਼ ਲੈਣ ਦੇ ਲਈ ਖਰੀਆਂ ਚੀਜ਼ਾਂ ਦੇਣੀਆਂ ਪੈਣੀਆਂ ਆ। ਜੇ ਤੁਸੀਂ ਲੰਗੀ ਭੇਟਾ ਦੋਗੇ ਤੇ ਘਰ ਦੇ ਵਿੱਚ ਅਪਾਹਜ ਬੱਚਾ ਪੈਦਾ ਹੋਵੇ, ਕਿਸੇ ਨੂੰ ਪਸੰਦ ਆ?
ਆਪਾਂ ਕੀ ਕਹਿੰਦੇ ਆ? ਪ੍ਰਭੂ ਸਾਨੂੰ ਧੀਆਂ ਪੁੱਤਰ ਕਿਹੋ ਜਿਹੇ ਦੇਵੇ? ਐਨ ਤੰਦਰੁਸਤ ਹੋਣ ਨਿਆਣੇ, ਸੋਹਣੇ ਸੁਨੱਖੇ ਹੋਣ, ਰਾਜੀ ਖੁਸ਼ ਹੋਣ, ਆਖੇ ਲੱਗਣ ਸਾਡੇ, ਆਗਿਆਕਾਰੀ ਕਰਨ, ਨਸ਼ੇ ਨਾ ਕਰਨ, ਮਾੜਾ ਨਾ ਬੋਲਣ। ਜੇ ਆਪਾਂ ਚੰਗੀਆਂ ਚੀਜ਼ਾਂ ਚਾਹੁੰਦੇ ਆ ਪਰਮੇਸ਼ਵਰ ਤੋਂ, ਪ੍ਰਭੂ ਸਾਡੇ ਦੁੱਖ ਚੱਕ ਲਵੇ, ਪ੍ਰਭੂ ਸਾਡੀਆਂ ਬਿਮਾਰੀਆਂ ਚੱਕ ਲਵੇ, ਸਾਨੂੰ ਸ਼ਿਫਾ ਐਨ ਵਧੀਆ ਮਿਲੇ, ਪੂਰੇ ਹੀਲ ਹੋ ਜਾਈਏ, ਤਾਂ ਫਿਰ ਤੁਸੀਂ ਵੀ ਪੂਰੀ ਫੇਥਫੁਲਨੈਸ ਦੇ ਨਾਲ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਚੱਲੋ ਔਰ ਬੈਸਟ ਆਫਰਿੰਗ ਦਿਆ ਕਰੋ। 10 ਦੀ ਥਾਂ ਤੇ ਇੱਕ ਹੋਵੇ, ਬੈਸਟ ਹੋਣਾ ਚਾਹੀਦਾ ਹੈ। ਕੁਇੰਟਲ ਦੀ ਥਾਂ ਤੇ 10 ਕਿਲੋ ਹੋਵੇ, ਬੈਸਟ ਹੋਣਾ ਚਾਹੀਦਾ ਹੈ, ਸੁਪਰ ਬੈਸਟ ਹੋਣਾ ਚਾਹੀਦਾ ਹੈ। ਹਾਲੇਲੂਇਆ। ਕਹਿੰਦਾ, ਕੀ ਮੈਂ ਇਹ ਤੁਹਾਡੇ ਹੱਥੋਂ ਕਬੂਲ ਕਰਾਂਗਾ? ਪ੍ਰਭੂ ਪੁੱਛ ਰਹੇ, ਕਹਿੰਦਾ, ਤੁਸੀਂ ਦੱਸੋ, ਕੀ ਮੈਂ ਤੁਹਾਡੇ ਹੱਥੋਂ ਕਬੂਲ ਕਰਾਂਗਾ? ਇਦਾਂ ਨਹੀਂ ਕਬੂਲ ਹੋਣਾ। ਕਹਿੰਦਾ, ਯਹੋਵਾ ਆਖਦਾ ਹੈ, ਫਿਟਕਾਰ ਉਸ ਛਲੀਏ ਉੱਤੇ, ਜਿਹਨੂੰ ਸਵਾਰ ਕੇ ਆਪਣੇ ਪੰਜਾਬੀ ਚ ਕਹਿੰਦੇ ਨਾ, ਫਿੱਟੇ ਮੂੰਹ ਤੇਰਾ। ਇਦਾਂ ਕਹਿੰਦਾ ਯਹੋਵਾ ਪਰਮੇਸ਼ਵਰ ਉਹਨਾਂ ਲੋਕਾਂ ਨੂੰ ਜਿਹੜੇ ਖਰਾਬ ਚੀਜ਼ਾਂ ਪਰਮੇਸ਼ਵਰ ਦੇ ਅੱਗੇ ਭੇਟ ਕਰਦੇ ਆ। ਜਦੋਂ ਉਹ ਲਿਆ ਕੇ ਰੱਖਦੇ ਨਾ ਖਰਾਬ ਚੀਜ਼, ਟੁੱਟੀ ਭੱਜੀ ਚੀਜ਼, ਰਹੀ ਖੂਹੀ ਚੀਜ਼, ਬਚਨ ਚ ਇੱਕ ਥਾਂ ਤੇ ਲਿਖਿਆ, ਕਹਿੰਦਾ, ਤੁਸੀਂ ਮੈਨੂੰ ਬਹੀਆਂ ਰੋਟੀਆਂ ਚੜਾਉਂਦੇ ਆ। ਜਦੋਂ ਤੁਸੀਂ ਖਰਾਬ ਚੀਜ਼ਾਂ ਲਿਆ ਕੇ ਰੱਖਦੇ ਆ, ਉਦੋਂ ਤੁਹਾਨੂੰ ਬਲੈਸ you ਨਹੀਂ ਕਹਿੰਦਾ, ਕਹਿੰਦਾ, ਫਿੱਟੇ ਮੂੰਹ ਤੇਰਾ। ਮੈਂ ਤੁਹਾਡੇ ਕੋਲੋਂ ਕਿਹਾ? ਐਵੇਂ ਹੀ ਮੇਰੇ ਵੱਲ ਨੂੰ ਕਾਹਤੇ ਏਦਾਂ ਦੇਖਦੇ ਆ? ਬਚਨ ਚ ਲਿਖਿਆ, ਕਹਿੰਦਾ, ਫਿਟਕਾਰ ਉਸ ਛਲੀਏ ਉੱਤੇ। ਕਹਿੰਦਾ, ਫਿਟਕਾਰ ਉਸ ਛਲੀਏ ਉੱਤੇ ਜਿਸ ਦੇ ਇੱਜੜ ਵਿੱਚ ਨਰ ਪਸ਼ੂ ਤਾਂ ਹੈ, ਜਿਹਦੀ ਉਹ ਸੁਖਣਾ ਸੁੱਖਦਾ, ਪਰ ਪ੍ਰਭੂ ਦੇ ਲਈ ਬਿੱਜ ਵਾਲਾ ਚੜਾਵਾ ਚੜਾਉਂਦਾ ਹੈ। ਹਾਂ, ਅਗਰ ਤੁਹਾਡੇ ਕੋਲੇ ਹੈ ਹੀ ਉਦਾਂ ਦਾ, ਜਿੱਦਾਂ ਦਾ ਹੈਗਾ ਤੁਸੀਂ ਉਦਾਂ ਦਾ ਲੈ ਆਏ, ਉਹ ਪ੍ਰਭੂ ਲਈ ਸੋਨੇ ਦੀਆਂ ਤਾਰਾਂ ਆ। ਪਰ ਜੇ ਤੁਹਾਡੇ ਕੋਲ ਬੈਸਟ ਆ ਤੇ ਤੁਸੀਂ ਚੁਣ ਕੇ, ਤੁਹਾਡੇ ਕੋਲੇ 10 ਚੀਜ਼ਾਂ ਆ, 10ਾਂ ਚੋਂ ਤੁਸੀਂ ਚੁਣਿਆ ਕਿ ਆਹ ਜਿਹੜੀ ਆ ਨਾ, ਇਹ ਨਹੀਂ ਮੇਰੇ ਕੰਮ ਦੀ, ਚਰਚ ਨੂੰ ਹੀ ਲੈ ਚੱਲਦੇ ਆ, ਪਾਦਰੀ ਨੂੰ ਦੇ ਦਿਓ, ਚਰਚ 'ਚ ਕਿਸੇ ਨੂੰ ਦੇ ਦਿਓ। ਫੇਰ ਕਹਿੰਦਾ, ਇਹੋ ਜਿਹੇ ਬੰਦੇ ਦੇ ਉੱਤੇ ਫਟਕਾਰ ਆ ਜਿਹੜਾ ਸੁੱਖਣਾ ਤੇ ਸੁੱਖਦਾ ਆ, ਪਰ ਚੜਾਉਣ ਲੱਗਿਆ ਮਾੜੀ ਚੀਜ਼ ਦੇ ਕੇ ਪੂਰੀ ਕਰਦਾ ਹੈ। ਕਹਿੰਦਾ, ਕਿਉਂ ਜੋ ਮੈਂ ਮਹਾਰਾਜਾ ਹਾਂ। ਪ੍ਰਭੂ ਕੀ ਕਹਿੰਦੇ ਆ? ਮੈਂ ਮਹਾਰਾਜਾ ਹਾਂ। ਸਾਨੂੰ ਇਸ ਗੱਲ ਨੂੰ ਧਿਆਨ ਵਿੱਚ ਰੱਖਣਾ ਕਿ ਅਸੀਂ ਜੋ ਵੀ ਭੇਟਾ ਲੈ ਕੇ ਜਾ ਰਹੇ ਹਾਂ, ਅਸੀਂ ਉਹ ਮਹਾਰਾਜੇ ਦੇ ਅੱਗੇ ਲੈ ਕੇ ਜਾ ਰਹੇ ਹਾਂ। ਤੁਸੀਂ ਦੇਖੋ, ਤੁਹਾਡੇ ਘਰ ਦੇ ਵਿੱਚ ਕੋਈ ਤਕੜਾ ਰਿਸ਼ਤੇਦਾਰ ਆਇਆ ਹੋਵੇ, ਤੁਸੀਂ ਉਹਦੇ ਅੱਗੇ ਕਿੱਦਾਂ ਦਾ ਸਮਾਨ ਰੱਖਦੇ ਆ ਖਾਣ ਨੂੰ?
ਬੈਸਟ ਲੈ ਕੇ ਆਉਂਦੇ ਕਿ ਨਹੀਂ? ਜਿੱਦਾਂ ਦਾ ਵੀ ਆਪਣਾ ਘਰ ਆ, ਉਹਦੇ ਹਿਸਾਬ ਦੇ ਨਾਲ ਆਪਾਂ ਬੈਸਟ ਕਰਨ ਦੀ ਕੋਸ਼ਿਸ਼ ਕਰਦੇ ਆ। ਇਦਾਂ ਹੀ ਪ੍ਰਭੂ ਕਹਿੰਦੇ, ਮੈਂ ਤੁਹਾਡੇ ਉਹਨਾਂ ਰਿਸ਼ਤੇਦਾਰਾਂ ਦੇ ਨਾਲੋਂ ਵੀ ਉੱਤੇ ਆ, ਮੈਂ ਤੁਹਾਡੇ ਪਿੰਡ ਦੇ ਸਰਪੰਚ ਨਾਲੋਂ ਵੀ ਉੱਪਰ ਆ, ਤੁਹਾਡੇ ਐਮਐਲਏ ਐਮਪੀ ਤੋਂ ਵੀ ਉੱਤੇ, ਤੁਹਾਡੇ ਮੁੱਖ ਮੰਤਰੀ ਤੋਂ ਵੀ ਉੱਤੇ, ਤੁਹਾਡੇ ਪ੍ਰਧਾਨ ਮੰਤਰੀ ਤੋਂ ਵੀ ਉੱਤੇ। ਮੈਂ ਕੌਣ ਆ? ਮਹਾਰਾਜਾ। ਤਾਂ ਮੇਰੇ ਲਈ ਕਹਿੰਦਾ ਕਿੰਨਾ ਉੱਤਮ ਹੋਣਾ ਚਾਹੀਦਾ ਆ। ਸੈਨਾ ਦਾ ਯਹੋਵਾ ਫਰਮਾਉਂਦਾ ਹੈ, ਕੌਮਾਂ ਵਿੱਚ ਮੇਰਾ ਨਾਮ ਭੈਦਾਇਕ ਹੈ। ਕਹਿੰਦਾ ਲੋਕੀ ਮੇਰੇ ਨਾਮ ਦਾ ਭੈ ਮੰਨਦੇ ਆ, ਇਸ ਲਈ ਮੇਰੇ ਲਈ ਸਭ ਕੁਝ ਬੈਸਟ ਹੋਣਾ ਚਾਹੀਦਾ ਆ। ਆਓ ਫਿਰ ਤੋਂ ਮਲਾਕੀ 3 ਉਹਦੀ 5 ਆਇਤ ਤੋਂ ਦੇਖਦੇ ਆ। ਕਹਿੰਦਾ, ਮੈਂ ਨਿਆਂ ਲਈ ਤੁਹਾਡੇ ਨੇੜੇ ਆਵਾਂਗਾ ਅਤੇ ਮੈਂ ਚੁਸਤ ਗਵਾਹ ਹੋਵਾਂਗਾ। ਪ੍ਰਭੂ ਕਹਿੰਦੇ, ਮੈਂ ਨਿਆਂ ਕਰਨ ਦੇ ਲਈ ਤੁਹਾਡੇ ਨੇੜੇ ਆਵਾਂਗਾ ਤੇ ਮੈਂ ਖੁਦ ਗਵਾਹ ਬਣੂੰਗਾ ਤੁਹਾਡੇ ਕੰਮਾਂ ਦਾ ਕਿ ਤੁਸੀਂ ਕਰਦੇ ਕੀ ਆ। ਹੁਣ ਅਸੀਂ ਦੇਖਣਾ ਆ, ਸਾਡੇ ਘਰਾਂ ਵਿੱਚ ਬਰਕਤ ਕਿਉਂ ਨਹੀਂ ਆ? ਜਾਂ ਤਾਂ ਸਾਡੀ ਨੀਤ ਵਿੱਚ ਖੱਲਰ ਆ, ਸਾਡੇ ਚੜਾਵੇ ਵਿੱਚ ਖੱਲਰ ਆ, ਬਦਨੀਤੀ ਦੇ ਨਾਲ ਦੇ ਰਹੇ ਆ, ਅਣਆਗਿਆਕਾਰੀ ਕਰ ਰਹੇ ਆ, ਔਰ ਹੋਰ ਬਹੁਤ ਸਾਰੇ ਕੰਮ ਆ ਜਿਹੜੇ ਸਾਡੀ ਬਰਕਤ ਵਿੱਚ ਰੁਕਾਵਟ ਪਾਉਂਦੇ ਆ। ਕਹਿੰਦਾ, ਅਤੇ ਮੈਂ ਚੁਸਤ ਗਵਾਹ ਹੋਵਾਂਗਾ ਜਾਦੂਗਰਾਂ, ਵਿਭਚਾਰੀਆਂ ਅਤੇ ਝੂਠੀ ਸਹੁੰ ਖਾਣ ਵਾਲਿਆਂ ਦੇ ਵਿਰੁੱਧ ਅਤੇ ਮਜ਼ਦੂਰ ਨੂੰ ਮਜ਼ਦੂਰੀ ਲਈ ਦੁੱਖ ਦੇਣ ਵਾਲਿਆਂ ਦੇ ਵਿਰੁੱਧ, ਵਿਧਵਾ ਅਤੇ ਅਨਾਥ ਨੂੰ ਦੁੱਖ ਦੇਣ ਵਾਲਿਆਂ ਦੇ ਵਿਰੁੱਧ, ਜੋ ਪਰਦੇਸੀ ਨੂੰ ਮੋੜ ਦਿੰਦੇ ਹਨ ਅਤੇ ਮੈਥੋਂ ਨਹੀਂ ਡਰਦੇ, ਸੈਨਾ ਦਾ ਯਹੋਵਾ ਆਖਦਾ ਹੈ, ਕਿਉਂ ਜੋ ਮੈਂ ਯਹੋਵਾ ਅਟਲ ਹਾਂ, ਇਸੇ ਕਾਰਨ ਹੇ ਯਾਕੂਬ ਦੇ ਪੁੱਤਰੋ, ਤੁਸੀਂ ਨਹੀਂ ਮੁੱਕੇ। ਸੋ ਵਚਨ ਕੀ ਕਹਿੰਦਾ? ਯਹੋਵਾ ਪਰਮੇਸ਼ਵਰ ਕਹਿੰਦੇ, ਮੈਂ ਇੱਕ ਚੁਸਤ ਗਵਾਹ ਬਣਾਂਗਾ ਉਹਨਾਂ ਲੋਕਾਂ ਦੇ ਵਿਰੁੱਧ। ਕਿੰਨਾਂ ਦੇ ਵਿਰੁੱਧ? ਜਿਹੜੇ ਵਿਭਚਾਰ ਕਰਦੇ ਆ। ਵਿਭਚਾਰ ਦਾ ਤੁਹਾਨੂੰ ਚੰਗੀ ਤਰ੍ਹਾਂ ਪਤਾ ਆ। ਔਰ ਕਹਿੰਦਾ ਜਿਹੜਾ ਵਿਭਚਾਰ ਕਰਦੇ, ਇੰਗਲਿਸ਼ 'ਚ ਜਿਹਨੂੰ ਅਡਲਟਰੀ ਕਿਹਾ ਜਾਂਦਾ ਆ, ਜਨਾਹਕਾਰੀਆਂ ਕਿਹਾ ਜਾਂਦਾ ਆ। ਕਹਿੰਦਾ ਮੈਂ ਨਿਆਂ ਲਈ ਤੁਹਾਡੇ ਨੇੜੇ ਆਉਂਗਾ। ਨਿਆਂ ਦਾ ਮਤਲਬ ਹੁੰਦਾ ਸਜ਼ਾ ਦੇਣ ਦੇ ਲਈ, ਨਿਆਂ ਕਰੂੰਗਾ ਫਲ ਦੇਣ ਦੇ ਲਈ, ਉਹਦਾ ਅਜਰ ਦੇਣ ਦੇ ਲਈ, ਜੋ ਕੰਮ ਤੁਸੀਂ ਕੀਤੇ ਉਹਦੇ ਹਿਸਾਬ ਦੇ ਨਾਲ ਕਿ ਤੁਹਾਡਾ ਕੀ ਲੇਖਾ ਜੋਖਾ ਬਣਦਾ, ਮੈਂ ਆਉਂਗਾ ਤੁਹਾਡੇ ਨੇੜੇ। ਕਹਿੰਦਾ ਮੈਂ ਉਹਨਾਂ ਦੇ ਵਿਰੁੱਧ ਹੋਊਂਗਾ ਜਾਦੂਗਰ ਆ ਜਿਹੜੇ। ਬੜਾ ਸ਼ੌਂਕ ਆ ਕਈਆਂ ਨੂੰ ਟੇਵੇ ਪਛਾਉਣ ਦਾ, ਬਣਾਉਣ ਦਾ, ਫਿਰ ਟੇਵੇ ਵਿਖਾਉਣੇ, ਫਿਰ ਫਾਲ ਪਾਉਣੀ, ਪੁੱਛਾਂ ਲੈਣੀਆਂ, ਫਿਰ ਟੂਣੇ ਟੋਟਕੇ ਕਰਨੇ, ਬਈ ਇਹਦਾ ਵਿਆਹ ਟੁੱਟ ਕੇ ਸਾਡੇ ਨਿਆਣੇ ਦਾ ਵਿਆਹ ਹੋ ਜਵੇ, ਚੌਂਕਾਂ ਦੇ ਵਿੱਚ ਕਈ ਚੀਜ਼ਾਂ ਕਰਨੀਆਂ। ਕਹਿੰਦਾ ਮੈਂ ਉਹਨਾਂ ਦੇ ਵੀ ਵਿਰੁੱਧ ਗਵਾਹ ਹੋਊਂਗਾ। ਸੋ ਧਿਆਨ ਰੱਖਿਓ, ਜੇ ਤੁਸੀਂ ਚਰਚ ਨੂੰ ਵੀ ਆਉਂਦੇ ਆ, ਟੂਣੇ ਟੋਟਕੇ ਵੀ ਕਰਦੇ ਆ, ਤਾਂ ਤੁਹਾਨੂੰ ਬਰਕਤ ਨਹੀਂ ਮਿਲਣੀ। ਆਪਾਂ ਨੂੰ ਇੱਕ ਰਾਹ ਪੈਣਾ ਪੈਣਾ, ਉਹ ਰਾਹ ਜਿਹੜਾ ਬਾਈਬਲ ਦੱਸਦਾ ਆ। ਔਰ ਕਹਿੰਦਾ ਝੂਠੀ ਸਹੁੰ ਖਾਣ ਵਾਲਿਆਂ ਦੇ ਵੀ ਵਿਰੁੱਧ ਹੋਊਂਗਾ। ਉਸ ਤੋਂ ਵਿਰੁੱਧ ਕਿਹਦੇ? ਜਿਹੜੇ ਮਜ਼ਦੂਰ ਕੋਲੋਂ ਕੰਮ ਤਾਂ ਕਰਾ ਲੈਂਦੇ, ਮਜ਼ਦੂਰੀ ਨਹੀਂ ਦਿੰਦੇ। ਬਹੁਤ ਲੋਕਾਂ ਦੇ ਅੰਦਰ ਇਹ ਢੀਠਪੁਣਾ ਆ ਕਿ ਉਹ ਗਰੀਬ ਦੀ ਗਰੀਬੀ ਦਾ ਫਾਇਦਾ ਚੁੱਕਦੇ ਆ। ਉਹਨੂੰ ਕਹਿਣਾ, ਆਹੋ ਤੈਨੂੰ ਮੈਂ ਇੰਨੀ ਦਿਹਾੜੀ ਬਣਦੀ ਦਊਂਗਾ, ਅੱਜ ਨਹੀਂ ਤੂੰ ਪੂਰਾ ਕੰਮ ਕਰ ਲੈ। ਉਹਨੇ ਪੂਰਾ ਕੰਮ ਕਰ ਲੈਣਾ, ਫੇਰ ਉਹਨੂੰ ਦਿਹਾੜੀ ਨਹੀਂ ਦੇਣੀ। ਅਗਰ ਤੁਸੀਂ ਮਜ਼ਦੂਰ ਦੀ ਮਜ਼ਦੂਰੀ ਨਹੀਂ ਦਿੰਦੇ, ਵਚਨ 'ਚ ਲਿਖਿਆ, ਕਹਿੰਦਾ ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ, ਮਜ਼ਦੂਰ ਦਾ ਪਸੀਨਾ ਸੁੱਕਣ ਤੋਂ ਪਹਿਲਾਂ ਉਹਨੂੰ ਉਹਦੀ ਮਜ਼ਦੂਰੀ ਦੇਵੇ।
ਅਗਰ ਤੁਸੀਂ ਕਿਸੇ ਦੀ ਮਜ਼ਦੂਰੀ ਮਾਰਦੇ ਆ, ਤੁਹਾਨੂੰ ਕਦੀ ਬਰਕਤ ਨਹੀਂ ਮਿਲਣੀ, ਭਾਵੇਂ ਵਰਤ ਰੱਖ ਕੇ ਪ੍ਰਾਰਥਨਾ ਕਰ ਲਓ, ਕਿਉਂਕਿ ਪ੍ਰਭੂ ਆਪਣੀ ਵਿਵਸਥਾ ਨੂੰ ਕਦੀ ਨਹੀਂ ਤੋੜਦੇ। ਹਾਲੇਲੂਇਆ। ਔਰ ਲਿਖਿਆ, ਜਿਹੜਾ ਵਿਧਵਾ ਨੂੰ ਤੇ ਅਨਾਥਾਂ ਨੂੰ ਦੁੱਖ ਦਿੰਦਾ, ਵੀ ਘਰ ਦੇ ਵਿੱਚ ਕੋਈ ਭਰਜਾਈ ਵਿਧਵਾ ਆ, ਭੈਣ ਵਿਧਵਾ ਆ, ਕੋਈ ਬੱਚਾ ਅਨਾਥ ਆ, ਭਤੀਜਾ ਭਾਣਜਾ, ਤੁਸੀਂ ਉਹਦੀ ਜ਼ਮੀਨ ਖਾ ਰਹੇ, ਤੁਸੀਂ ਉਹਦਾ ਹਿੱਸਾ ਖਾ ਰਹੇ, ਤੁਸੀਂ ਆਪਣੇ ਬੱਚਿਆਂ ਨੂੰ ਬੈਸਟ ਦੇ ਰਹੇ ਆ, ਉਹਨੂੰ ਤੁਸੀਂ ਤਰਸਾ ਰਹੇ ਆ, ਆਪਣੇ ਬੱਚਿਆਂ ਨੂੰ ਕੰਮ ਨਹੀਂ ਦੱਸਦੇ, ਉਹਦੇ ਕੋਲੋਂ ਸਾਰਾ ਹੀ ਕਰਵਾ ਰਹੇ ਆ, ਤੁਹਾਨੂੰ ਬਰਕਤ ਨਹੀਂ ਮਿਲਣੀ। ਇਹ ਕਾਨੂੰਨ ਆ ਪਰਮੇਸ਼ਵਰ ਦੀ ਵਿਵਸਥਾ ਦੇ। ਬਰਕਤ ਲੈਣ ਦੇ ਲਈ ਇਹ ਕਾਨੂੰਨ ਸਾਨੂੰ ਫਾਲੋ ਕਰਨੇ ਪੈਣੇ ਆ। ਔਰ ਕਹਿੰਦਾ, ਜਿਹੜੇ ਪਰਦੇਸੀਆਂ ਨੂੰ ਮੋੜ ਦਿੰਦੇ, ਕਈ ਵਾਰੀ ਆਪਣੇ ਕੋਲ ਹੁੰਦਾ ਨਾ ਕਿ ਹੋਰ ਕਿਸੇ, ਜਿੱਦਾਂ ਮੰਨ ਲਓ ਕਿ ਆਪਾਂ ਪੰਜਾਬ 'ਚ ਆਪਣੇ ਕੋਲੇ ਕੋਈ ਬਿਹਾਰ ਤੋਂ ਕੰਮ ਕਰਨ ਵਾਸਤੇ ਆਇਆ, ਕੋਈ ਨੇਪਾਲ ਤੋਂ ਆ ਗਿਆ, ਕੋਈ ਰਾਜਸਥਾਨ ਤੋਂ ਆ ਗਿਆ, ਮਤਲਬ ਅਗਰ ਕੋਈ ਪਰਦੇਸੀ ਆ, ਉਹ ਸਾਡੇ ਨੇੜੇ ਦਾ ਨਹੀਂ ਆ, ਤੇ ਆਪਾਂ ਉਹਦਾ ਹੱਕ ਮਾਰ ਲਿਆ, ਉਹ ਤੋਂ ਕੰਮ ਕਰਵਾਇਆ, ਫਿਰ ਉਹਨੂੰ ਠੁੱਡ ਮਾਰ ਕੇ ਭਜਾ ਦਿੱਤਾ, ਤਾਂ ਪ੍ਰਭੂ ਨੇ ਫਿਰ ਵੀ ਆਪਾਂ ਨੂੰ ਬਰਕਤ ਨਹੀਂ ਦੇਣੀ। ਇਹਨਾਂ ਚੀਜ਼ਾਂ ਨੂੰ ਖਿਆਲ ਵਿੱਚ ਰੱਖਿਓ। ਅਰੇ ਗਲਤੀਆਂ ਇੱਥੇ ਬੈਠਿਆਂ ਦੇ ਵਿੱਚੋਂ 50% ਤੋਂ ਵੱਧ ਲੋਕ ਕਰਦੇ ਆ। ਇਸੇ ਲਈ ਪਰਮੇਸ਼ਵਰ ਦਾ ਵਚਨ ਅੱਜ ਸਖਤੀ ਦੇ ਨਾਲ ਆਪਾਂ ਨੂੰ ਤਾੜਨਾ ਕਰਦਾ ਕਿ ਜੇ ਤੁਸੀਂ ਧਨੀ ਬਣਨਾ ਚਾਹੁੰਦੇ ਆ, ਜੇ ਤੁਸੀਂ ਬਰਕਤ ਪਾਉਣਾ ਚਾਹੁੰਦੇ, ਇਹਨਾਂ ਗਲਤੀਆਂ ਦੇ ਵਿੱਚੋਂ ਬਾਹਰ ਨਿਕਲੋ। ਹਾਲੇਲੂਇਆ। ਕਹਿੰਦਾ, ਅਤੇ ਮੈਥੋਂ ਡਰਦੇ ਨਹੀਂ। ਕਹਿੰਦਾ, ਤੁਸੀਂ ਇਦਾਂ ਦੀਆਂ ਗਲਤੀਆਂ ਕਰਦੇ ਤੇ ਮੇਰਾ ਭੈ ਵੀ ਨਹੀਂ ਮੰਨਦੇ। ਇਸ ਤੋਂ ਅੱਗੇ ਅਸੀਂ ਦੇਖਦੇ ਹਾਂ, 7 ਨੰਬਰ ਚ ਆ ਜਾਓ। ਕਹਿੰਦਾ, ਆਪਣੇ ਪਿਓ ਦਾਦਿਆਂ ਦੇ ਦਿਨਾਂ ਤੋਂ ਮੇਰੀਆਂ ਵਿਧੀਆਂ ਤੋਂ ਤੁਸੀਂ ਬੇਮੁਖ ਹੁੰਦੇ ਆਏ ਆ। ਤੁਹਾਡੇ ਪਿਓ ਦਾਦੇ ਵੀ ਇਹੀ ਕਰਦੇ ਸੀ, ਵਚਨ ਕਹਿੰਦਾ, ਤੁਸੀਂ ਵੀ ਅੱਗੇ ਇਹੀ ਚੀਜ਼ਾਂ ਸਿੱਖ ਲਈਆਂ ਕਿ ਜਿਹੜੀਆਂ ਮੈਂ ਵਿਧੀਆਂ ਬਣਾਈਆਂ, ਤੁਸੀਂ ਉਹਨਾਂ ਨੂੰ ਫਾਲੋ ਨਹੀਂ ਕਰਦੇ। ਬੇਮੁਖ ਹੁੰਦੇ ਆਏ ਹੋ, ਤੁਸੀਂ ਉਹਨਾਂ ਦੀ ਪਾਲਣਾ ਨਹੀਂ ਕੀਤੀ। ਤੁਸੀਂ ਮੇਰੇ ਵੱਲ ਮੁੜੋ ਤਾਂ ਮੈਂ ਤੁਹਾਡੇ ਵੱਲ ਮੁੜਾਂਗਾ, ਸੈਨਾ ਦਾ ਯਹੋਵਾ ਆਖਦਾ। ਪਰ ਤੁਸੀਂ ਆਖਦੇ ਹੋ, ਅਸੀਂ ਕਿਹੜੀ ਗੱਲ ਵਿੱਚ ਮੁੜੀਏ? ਕਹਿੰਦਾ, ਜੇ ਤੁਸੀਂ ਮੇਰੇ ਵੱਲ ਮੁੜੋ, ਤੁਸੀਂ ਸੁਧਰਨ ਦਾ ਮਨ ਬਣਾਓ, ਮੈਂ ਸੁਧਾਰ ਦੂੰਗਾ ਤੁਹਾਨੂੰ, ਮੈਂ ਤੁਹਾਡੇ ਵੱਲ ਨੂੰ ਮੁੜਾਂਗਾ। ਪਰ ਕਹਿੰਦਾ, ਜਦੋਂ ਤੁਹਾਨੂੰ ਕੋਈ ਕਹਿੰਦਾ ਮੁੜੋ, ਤੇ ਤੁਸੀਂ ਕਹਿੰਦੇ, ਕਿਹੜੀ ਗੱਲ 'ਚ ਮੁੜੀਏ ਬਈ? ਅਸੀਂ ਕੀ ਗਲਤ ਕੀਤਾ? ਅਸੀਂ ਕਿਹੜਾ ਕੰਮ ਨਹੀਂ ਕਰਦੇ? ਅਸੀਂ ਕਿਤੇ ਚਰਚ ਨੂੰ ਨਹੀਂ ਜਾਂਦੇ? ਅਸੀਂ ਤਾਂ ਚਰਚ ਨੂੰ ਜਾਂਦੇ ਆ। ਸੋ ਕਹਿੰਦਾ, ਤੁਸੀਂ ਕਹਿੰਦੇ ਕਿਹੜੀਆਂ ਗੱਲਾਂ 'ਚ ਮੁੜੀਏ? ਪਰ ਉਹਨੇ ਦੱਸ ਦਿੱਤੀਆਂ ਜਿਹੜੀਆਂ ਗੱਲਾਂ 'ਚ ਮੁੜਨਾ। ਕੀ ਕੋਈ ਆਦਮੀ ਪਰਮੇਸ਼ਵਰ ਨੂੰ ਠੱਗੇਗਾ? ਵਚਨ ਦੇ ਵਿੱਚ ਕੀ ਲਿਖਿਆ? ਕਹਿੰਦਾ, ਕੀ ਕੋਈ ਆਦਮੀ ਪਰਮੇਸ਼ਵਰ ਨੂੰ ਠੱਗ ਸਕਦਾ ਹੈ? ਪਰ ਤੁਸਾਂ ਮੈਨੂੰ ਠੱਗ ਲਿਆ। ਵਚਨ ਕੀ ਕਹਿੰਦਾ? ਕਹਿੰਦਾ, ਪਰ ਤੁਸੀਂ ਠੱਗ ਲਿਆ। ਕੋਈ ਆਦਮੀ ਠੱਗ ਤਾਂ ਨਹੀਂ ਸਕਦਾ ਸੀ, ਕਹਿੰਦਾ, ਪਰ ਤੁਸੀਂ ਠੱਗ ਲਿਆ। ਅਤੇ ਤੁਸੀਂ ਆਖਦੇ ਹੋ, ਕਿਹੜੀ ਗੱਲ ਵਿੱਚ ਅਸਾਂ ਤੈਨੂੰ ਠੱਗਿਆ? ਫਿਰ ਤੁਸੀਂ ਕਹਿੰਦਾ ਸਵਾਲ ਕਰਦੇ ਹੋ ਵੀ ਤੁਸੀਂ ਮੈਨੂੰ ਕਿਹੜੀ ਗੱਲ ਦੇ ਵਿੱਚ ਠੱਗਿਆ? ਕਹਿੰਦਾ, ਦਸਵੰਦਾਂ ਅਤੇ ਭੇਟਾ ਦੇ ਵਿੱਚ। ਤੁਸੀਂ ਦਸਵੰਧ ਦੇਣ ਵਿੱਚ ਠੱਗਿਆ। ਬਣਦਾ ਸੀ ਦਸਵੰਧ 10 ਰੁਪਈਏ, ਦਿੱਤੇ 6 ਰੁਪਈਏ।
ਆਪਣੀ ਮਰਜ਼ੀ ਨਾਲ ਦਸਵੰਧ ਕੱਢਿਆ। ਤਨਖਾਹ 10,000 ਰੁਪਈਆ ਆ, 1000 ਰੁਪਈਆ ਨਹੀਂ ਕੱਢਿਆ, 200 ਰੁਪਈਆ ਲਿਆ ਕੇ ਪਾ ਦਿੱਤਾ, 400 ਪਾ ਦਿੱਤਾ, ਈਵਨ 900 ਪਾ ਦਿੱਤਾ, ਪਰ ਬਣਦਾ ਕਿੰਨਾ ਸੀ? 1000 ਰੁਪਈਆ। ਕਹਿੰਦਾ ਤੁਸੀਂ ਠੱਗ ਲਿਆ ਮੈਨੂੰ ਦਸਵੰਧਾਂ ਤੇ ਭੇਟਾਂ 'ਚ। ਇਹਦਾ ਮਤਲਬ ਦਸਵੰਧ ਵੀ ਦੇਣੇ ਤਾਂ ਭੇਟਾ ਵੀ। ਭੇਟਾ ਮਤਲਬ ਕੋਈ ਵੀ ਖੁਸ਼ੀ ਦਾ ਕੰਮ ਹੋਇਆ, ਉਹਦੀ ਸ਼ੁਕਰਗੁਜ਼ਾਰੀ ਦੀ ਭੇਟਾ ਲੈ ਕੇ ਆਉਣੀ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ। ਦਸਵੰਧਾਂ ਤੇ ਭੇਟਾਂ 'ਚ ਤੁਸਾਂ ਹੀ ਸਰਾਪੀਆਂ ਦੇ ਸਰਾਪੀ ਹੋਏ। ਕੋਈ ਮਨੁੱਖ ਨੂੰ ਤੁਹਾਨੂੰ ਸਰਾਪ ਦੇਣ ਦੀ ਜ਼ਰੂਰਤ ਨਹੀਂ। ਕਈ ਵਾਰੀ ਕਈ ਲੋਕੀ ਕਹਿੰਦੇ ਜੀ, ਸਾਡੇ ਤੇ ਨਾ ਸਰਾਪ ਹੀ ਤੁਰਿਆ ਆਉਂਦਾ, ਇਹਦਾ ਬਾਬਾ ਵੀ ਨਸ਼ੇ ਕਰਦਾ ਸੀ, ਇਹਦਾ ਪਾਪਾ ਵੀ ਨਸ਼ੇ ਕਰਦਾ, ਗਾਂਹ ਇਹ ਵੀ ਨਸ਼ੇ ਕਰੀ ਜਾਂਦਾ ਆ, ਇਹ ਤਾਂ ਛੇ ਪੀੜ੍ਹੀਆਂ ਹੋ ਗਈਆਂ ਨਸ਼ੇ ਹੀ ਨਹੀਂ ਛੱਡਣ ਡਏ। ਸਾਡੇ ਤੇ ਫਲਾਨਾ ਏਦਾਂ ਜੀ, ਇਹਨਾਂ ਦੀ ਦਾਦੀ ਦਾ ਇਦਾਂ ਹੋਇਆ ਸੀ, ਉਹਨੂੰ ਸ਼ੂਗਰ ਸੀ, ਫਲਾਨੇ ਨੂੰ ਸ਼ੂਗਰ ਸੀ, ਗਾਂਹ ਸਾਡੇ ਨਿਆਣਿਆਂ ਨੂੰ ਸ਼ੂਗਰ। ਮਤਲਬ ਇਦਾਂ ਕਿਸੇ ਦੇ ਘਰ 'ਚ ਤਲਾਕ ਹੀ ਹੋਈ ਜਾਂਦੇ ਆ, ਕਿਸੇ ਦੇ ਘਰ 'ਚ ਜਵਾਨ ਮੌਤਾਂ ਹੀ ਹੋਈ ਜਾਂਦੀਆਂ। ਤਾਂ ਸਮਝ ਨਹੀਂ ਆਉਂਦੀ ਕਿ ਇਹ ਸਰਾਪ ਕਿੱਥੋਂ ਆਇਆ। ਇੱਥੋਂ ਆਇਆ। ਕਹਿੰਦਾ ਤੁਸੀਂ ਵੀ ਉਹੀ ਰੀਤ ਸਿੱਖ ਲਈ, ਉਹੀ ਵਿਧੀ ਜਿਹੜੀ ਤੁਹਾਡੇ ਪਿਓ ਦਾਦਿਆਂ ਨੇ ਕਹਿੰਦਾ ਨਹੀਂ ਪੂਰੀ ਕੀਤੀ, ਉਹ ਤੁਸੀਂ ਵੀ ਨਹੀਂ ਕਰ ਰਹੇ। ਕਹਿੰਦਾ ਤੁਸੀਂ ਸਰਾਪੀਆਂ ਦੇ ਸਰਾਪੀ ਹੋਏ। ਜਦੋਂ ਅਸੀਂ ਉਹ ਵਿਧੀਆਂ ਜਿਹੜੀਆਂ ਪਰਮੇਸ਼ਵਰ ਨੇ ਸਾਨੂੰ ਦਿੱਤੀਆਂ, ਦਸਵੰਧ ਚੜਾਉਣਾ, ਭੇਟਾ ਚੜਾਉਣੀ, ਵਿਧਵਾ ਦਾ ਨਿਆਂ ਕਰਨਾ, ਅਨਾਥ ਦਾ ਨਿਆਂ ਕਰਨਾ, ਮਜ਼ਦੂਰਾਂ ਨੂੰ ਮਜ਼ਦੂਰੀ ਦੇਣੀ, ਜਦੋਂ ਅਸੀਂ ਉਹ ਤੋੜਦੇ ਹਾਂ ਵਿਧੀਆਂ, ਤਾਂ ਸਾਡੇ ਉੱਤੇ ਸਰਾਪ ਆਉਂਦਾ। ਜਦੋਂ ਅਸੀਂ ਚੰਗੀ ਚੀਜ਼ ਛੱਡ ਕੇ ਮਾੜੀ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਲਿਆਉਂਦੇ, ਸਾਡੇ ਉੱਤੇ ਸਰਾਪ ਆਉਂਦਾ। ਜਦੋਂ ਅਸੀਂ ਪਰਮੇਸ਼ਵਰ ਦੇ ਘਰ ਦੀ ਚੀਜ਼ ਨੂੰ ਨਜ਼ਰਅੰਦਾਜ਼ ਕਰਕੇ ਲਾਗੋਂ ਦੀ ਨਿਕਲ ਜਾਂਦੇ ਹਾਂ, ਬਿਨਾਂ ਚੁੱਕਿਆਂ, ਬਿਨਾਂ ਸੇਵਾ ਕੀਤਿਆਂ, ਬਿਨਾਂ ਸੰਭਾਲਿਆਂ, ਸਾਡੇ ਉੱਤੇ ਸਰਾਪ ਆ ਜਾਂਦਾ ਹੈ। ਤੇ ਕਹਿੰਦਾ ਤੁਸੀਂ ਕਹਿੰਦੇ ਕਿੱਥੋਂ ਆਏ ਸਰਾਪ, ਕਿਹੜੀ ਗੱਲ ਨਹੀਂ ਅਸੀਂ ਮੰਨਦੇ? ਸੋ ਅੱਜ ਖੁੱਲ੍ਹ ਕੇ ਵਚਨ ਨੇ ਦੱਸ ਦਿੱਤਾ। ਕਹਿੰਦਾ ਸਾਰੇ ਦਸਵੰਧ ਮੇਰੇ ਮੋਦੀਖਾਨੇ ਵਿੱਚ ਲਿਆਓ, ਤਾਂ ਜੋ ਮੇਰੇ ਭਵਨ ਵਿੱਚ ਭੋਜਨ ਹੋਵੇ, ਅਤੇ ਉਸ ਨਾਲ ਮੈਨੂੰ ਜਰਾ ਪਰਤਾਓ, ਸੈਨਾ ਦਾ ਯਹੋਵਾ ਆਖਦਾ ਹੈ। ਸਾਰੇ ਦਸਵੰਧ, ਚੌਲਾਂ ਦਾ, ਕਣਕ ਦਾ ਦਸਵੰਧ, ਸਭ ਚੀਜ਼ਾਂ ਦੇ ਦਸਵੰਧ, ਜੋ ਕੁਝ ਵੀ ਆਪਣੇ ਘਰ 'ਚ ਆਪਾਂ ਲੈ ਕੇ ਆਉਂਦੇ ਆ, ਦੁੱਧ, ਅਗਰ ਤੁਸੀਂ ਪਸ਼ੂ ਰੱਖੇ ਆ ਤਾਂ ਦੁੱਧ ਲੈ ਕੇ ਆਓ। ਸਾਰੀਆਂ ਚੀਜ਼ਾਂ ਦਾ ਦਸਵੰਧ, ਜੋ ਕੁਝ ਰਸੋਈ ਦੇ ਵਿੱਚ ਹੁੰਦੀਆਂ ਆ, ਤੁਸੀਂ ਤੇਲ ਦਾ ਦਸਵੰਧ ਲੈ ਕੇ ਆ ਸਕਦੇ ਆ। ਹਰ ਚੀਜ਼ ਦਾ ਕਹਿੰਦਾ ਦਸਵੰਧ ਕੱਢੋ, ਮੇਰੇ ਮੋਦੀਖਾਨੇ 'ਚ ਲਿਆਓ, ਮੇਰੇ ਘਰ ਦੇ ਵਿੱਚ ਵੀ ਕਹਿੰਦਾ ਭੋਜਨ ਹੋਵੇ। ਅਸੀਂ ਚਾਹੁੰਦੇ ਸਾਡੇ ਘਰਾਂ 'ਚ ਭੋਜਨ ਬਣੇ, ਪਰ ਅਸੀਂ ਪਰਮੇਸ਼ਵਰ ਦੇ ਘਰ ਦੇ ਲਈ ਲਾਪਰਵਾਹ ਹੋ ਜਾਂਦੇ ਹਾਂ। ਤਾਂ ਕਹਿੰਦਾ ਮੇਰੇ ਘਰ ਦੇ ਵਿੱਚ ਵੀ ਭੋਜਨ ਹੋਵੇ ਅਤੇ ਉਸ ਨਾਲ ਮੈਨੂੰ ਪਰਤਾਓ, ਸੈਨਾ ਦਾ ਯਹੋਵਾ ਆਖਦਾ, ਕੀ ਮੈਂ ਤੁਹਾਡੇ ਲਈ ਆਕਾਸ਼ ਦੀਆਂ ਖਿੜਕੀਆਂ ਖੋਲ੍ਹਦਾ ਹਾਂ ਕਿ ਨਹੀਂ? ਹਾਲੇਲੂਇਆ। ਤੁਹਾਨੂੰ ਪਤਾ ਇਹ ਆਕਾਸ਼ ਦੀਆਂ ਖਿੜਕੀਆਂ ਕਿਹੜੀਆਂ ਆ? ਉਤਪਤ 7 ਅਧਿਆਇ ਉਹਦੀ 11 ਤੇ 12 ਨੰਬਰ ਆਇਤ ਦੇ ਵਿੱਚ ਇਹ ਆਕਾਸ਼ ਦੀਆਂ ਖਿੜਕੀਆਂ ਦਾ ਜ਼ਿਕਰ ਆ। ਜਦੋਂ ਨੂਹ ਨਬੀ ਦੇ ਵੇਲੇ 40 ਦਿਨਾਂ ਦੀ ਵਰਖਾ ਹੋਈ ਸੀਗੀ, ਤਾਂ ਉੱਥੇ ਲਿਖਿਆ ਫਲੱਡ ਗੇਟਸ ਆਫ ਹੈਵਨ, ਆਕਾਸ਼ ਦੀਆਂ ਖਿੜਕੀਆਂ, ਜਿਨ੍ਹਾਂ ਦੇ ਰਾਹੀਂ 40 ਦਿਨ ਮੀਂਹ ਵਰਿਆ ਤੇ ਧਰਤੀ ਦਾ ਤਹਿਸ ਨਹਿਸ ਹੋ ਗਿਆ।
ਕਹਿੰਦਾ ਉਦੋਂ ਤਾਂ ਨਾਸ਼ ਕਰਨ ਦੇ ਲਈ ਖੁੱਲੀਆਂ ਸੀ, ਪਰ ਇੱਥੇ ਕੀ ਕਹਿੰਦਾ? ਬਰਕਤ ਦੇਣ ਦੇ ਲਈ ਉਹੀ ਸਾਰੇ ਰਾਹ ਖੋਲ ਦੂੰਗਾ। ਹਾਲੇਲੂਇਆ। ਤੁਸੀਂ ਸੋਚੋ ਕਿੰਨੀ ਵੱਡੀ ਬਰਕਤ। ਉਹੀ ਫਲੱਡ ਗੇਟਸ ਜਿਨ੍ਹਾਂ ਦੇ ਰਾਹੀਂ ਇੰਨਾ ਪਾਣੀ ਆਇਆ ਕਿ ਧਰਤੀ ਖਤਮ, ਸਾਰੀਆਂ ਉੱਤੇ ਧਰਤੀ ਦੀਆਂ ਜਿਹੜੀਆਂ ਚੀਜ਼ਾਂ ਸੀ ਸਭ ਖਤਮ, ਰੁੱਖ ਖਤਮ, ਜਾਨਵਰ ਖਤਮ, ਆਦਮੀ ਦੀ ਨਸਲ ਖਤਮ, ਸਭ ਚੀਜ਼ਾਂ। ਔਰ ਉਹੀ ਫਲੱਡ ਗੇਟਸ ਕਹਿੰਦਾ ਓਪਨ ਕਰੂੰਗਾ। ਓਨਾ ਹੀ ਜਿੰਨਾ ਪਾਣੀ ਆਇਆ ਸੀ ਨਾ, ਓਨੀਆਂ ਬਰਕਤਾਂ ਕਹਿੰਦਾ ਮੈਂ ਤੁਹਾਡੇ ਜੀਵਨ 'ਚ ਭੇਜੂੰਗਾ। ਔਰ ਉਹ ਫਲੱਡ ਗੇਟਸ ਕਿੱਦਾਂ ਖੁੱਲਣਗੇ? ਟਾਈਥ ਐਂਡ ਆਫਰਿੰਗਸ ਦੇ ਨਾਲ, ਦਸਵੰਧ ਤੇ ਭੇਟਾ ਦੇਣ ਦੇ ਨਾਲ, ਪਰਮੇਸ਼ਵਰ ਦੇ ਘਰ ਦੇ ਵਿੱਚ ਆਪਣਾ ਬੀਜ ਬੀਜਣ ਦੇ ਨਾਲ ਤੁਸੀਂ ਉਸ ਲੈਵਲ ਦੀ ਬਰਕਤ ਲੈ ਸਕਦੇ ਹੋ। ਤੁਸੀਂ ਇਹ ਸੋਚੋ ਕਿ ਕਈ ਵਾਰੀ ਲਿਖਦੇ ਆਪਾਂ ਖਬਰਾਂ 'ਚ ਸੁਣਦੇ, ਹੁਣ ਜੂਨ ਜੁਲਾਈ 'ਚ ਸ਼ੁਰੂ ਹੋ ਜਾਣਾ ਮੌਸਮ, ਫਲਾਣੇ ਥਾਂ ਤੇ ਜੀ ਬੱਦਲ ਪਾਟ ਗਿਆ। ਸੁਣਦੇ ਹੋ ਨਾ? ਜਿੱਥੇ ਬੱਦਲ ਪਾਟਦਾ ਉੱਥੇ ਕੀ ਹੁੰਦਾ ਕਿ ਮਿਣਿਆ ਨਹੀਂ ਜਾ ਸਕਦਾ ਕਿੰਨਾ ਕੁ ਪਾਣੀ ਆ ਗਿਆ, ਕਿਉਂਕਿ ਬੱਦਲ ਫਟ ਗਿਆ। ਤੁਹਾਡੇ ਲਈ ਪ੍ਰਭੂ ਬਰਕਤ ਨੂੰ ਇਦਾਂ ਦੇਣਾ ਚਾਹੁੰਦੇ ਕਿ ਕੋਈ ਮਿਣ ਨਾ ਸਕੇ, ਕੋਈ ਗਿਣ ਨਾ ਸਕੇ, ਇੰਨੀ ਜ਼ਿਆਦਾ ਬਰਕਤ ਹੋਏ। ਹਾਲੇਲੂਇਆ। ਕੀ ਤੁਸੀਂ ਚਾਹੁੰਦੇ ਹੋ ਤੁਹਾਡੇ ਲਈ ਹੈਵਨਲੀ ਫਲੱਡ ਗੇਟਸ ਬਰਕਤ ਦੇ ਲਈ ਓਪਨ ਹੋ ਜਾਣ? ਆਕਾਸ਼ ਦੀਆਂ ਖਿੜਕੀਆਂ ਤੁਹਾਡੇ ਲਈ ਬਰਕਤ ਦੇਣ ਦੇ ਲਈ ਖੁੱਲ ਜਾਣ? ਤੁਸੀਂ ਚਾਹੁੰਦੇ ਹੋ? ਅਗਰ ਤੁਸੀਂ ਚਾਹੁੰਦੇ ਹੋ ਤਾਂ ਥੋੜੇ ਚੋਂ ਥੋੜੇ ਦਾ ਵੀ ਦਸਵੰਧ ਕੱਢੋ, ਬਹੁਤੇ ਚੋਂ ਬਹੁਤੇ ਦਾ ਵੀ ਦਸਵੰਧ ਕੱਢੋ ਔਰ ਵਫਾਦਾਰੀ ਨਾਲ ਕੱਢੋ। ਔਰ ਦਸਵੰਧ ਕੱਢਣ ਦਾ ਮਤਲਬ ਆਪਣੀ ਇਨਕਮ ਦਾ ਆਖਰੀ ਹਿੱਸਾ ਨਹੀਂ ਆ, ਯਾਦ ਰੱਖਿਓ। ਜਦੋਂ ਵੀ ਦਸਵੰਧ ਕੱਢਣਾ ਆ, ਆਪਣੀ ਆਮਦਨ ਦੇ ਖਰਚੇ ਕੱਢ ਕੇ ਉਹਦੇ ਬਾਅਦ ਚੋਂ ਕਦੀ ਦਸਵੰਧ ਨਹੀਂ ਲੈ ਕੇ ਆਉਣਾ। ਆਮਦਨ ਦਾ ਪਹਿਲਾ ਦਸਵਾਂ ਹਿੱਸਾ, ਜਦੋਂ ਇਨਕਮ ਆਈ ਆ ਉਦੋਂ ਸਭ ਤੋਂ ਫਸਟ ਆਫਰਿੰਗ ਜਿਹੜੀ ਟਾਈਥ ਦੀ ਆ, ਉਹ ਪਰਮੇਸ਼ਵਰ ਦੀ ਹਜ਼ੂਰੀ 'ਚ ਲੈ ਕੇ ਆਉਣੀ ਹੈ। ਹਾਲੇਲੂਇਆ। ਤਾਂ ਫੇਰ ਕਹਿੰਦਾ ਤੁਸੀਂ ਮੈਨੂੰ ਅਜਮਾ ਕੇ ਦੇਖਿਓ, ਕੀ ਮੈਂ ਤੁਹਾਡੇ ਲਈ ਕਹਿੰਦਾ ਆਕਾਸ਼ੀ ਖਿੜਕੀਆਂ ਖੋਲ ਨਾ ਦਵਾਂਗਾ? ਭਈ ਤੁਹਾਡੇ ਲਈ ਬਰਕਤ ਵਰਾਵਾਂ। ਪਹਿਲਾਂ ਤਾਂ ਮੀਂਹ ਵਰਾਇਆ ਸੀ, ਹੁਣ ਕੀ ਵਰਾਵਾਂ? ਬਰਕਤ ਵਰਾਵਾਂ, ਇੱਥੋਂ ਤੀਕ ਕਿ ਉਹਦੇ ਲਈ ਥਾਂ ਨਾ ਹੋਵੇਗਾ। ਮੈਂ ਤੁਹਾਡੇ ਲਈ ਖਾਣ ਵਾਲੇ ਨੂੰ ਝਿੜਕਾਂਗਾ ਕਿ ਉਹ ਤੁਹਾਡੀ ਜ਼ਮੀਨ ਦੇ ਫਲਾਂ ਨੂੰ ਨਾਸ਼ ਨਾ ਕਰੇ ਅਤੇ ਤੁਹਾਡੇ ਅੰਗੂਰ ਪੈਲੀ ਵਿੱਚ ਅਫਲ ਨਾ ਰਹਿ ਜਾਣ, ਸੈਨਾ ਦਾ ਯਹੋਵਾ ਆਖਦਾ। ਕਹਿੰਦਾ ਜਿਹੜੇ ਚੀਜ਼ਾਂ, ਜਿਹੜੇ ਕੀਟ ਪਤੰਗੇ ਤੁਹਾਡੀ ਫਸਲ ਦਾ ਨਾਸ਼ ਕਰਦੇ ਆ, ਜਿਹੜੇ ਚੋਰ ਤੁਹਾਡੇ ਬਟੂਏ ਚੋਂ ਚੋਰੀ ਕਰਕੇ ਲੈ ਜਾਂਦੇ ਆ, ਤੁਹਾਡੀ ਅਲਮਾਰੀ 'ਚ ਰੱਖੇ ਹੋਏ ਪੈਸੇ ਗਾਇਬ ਹੋ ਜਾਂਦੇ, ਤੁਹਾਡੀਆਂ ਪੇਟੀ 'ਚ ਰੱਖੀਆਂ ਹੋਈਆਂ ਟੁੰਬਾਂ ਗਵਾਚ ਜਾਂਦੀਆਂ, ਕਹਿੰਦਾ ਮੈਂ ਉਹਨਾਂ ਨੂੰ ਝਿੜਕਾਂਗਾ। ਉਹ ਏਜੰਟਸ ਜਿਹੜੇ ਤੁਹਾਡੇ ਪੈਸੇ ਮਾਰ ਜਾਂਦੇ, ਮੈਂ ਉਹਨਾਂ ਨੂੰ ਝਿੜਕੂੰਗਾ। ਜਿੱਥੇ ਵੀ ਤੁਹਾਡਾ ਨੁਕਸਾਨ ਹੋ ਰਿਹਾ, ਮੈਂ ਉਹਨਾਂ ਨੂੰ ਝਿੜਕੂੰਗਾ ਕਿ ਉਹ ਤੁਹਾਡਾ ਨੁਕਸਾਨ ਨਾ ਕਰਨ।
ਤੁਹਾਡੀਆਂ ਚੀਜ਼ਾਂ ਖਰਾਬ ਨਾ ਹੋਣ, ਤੁਹਾਡੀਆਂ ਚੀਜ਼ਾਂ ਡੁੱਲਣ ਨਾ, ਤੁਹਾਡਾ ਪੈਸਾ ਰਿਪੇਅਰ ਵਿੱਚ ਖਰਚ ਨਾ ਹੋਏ। ਜਦੋਂ ਅਸੀਂ ਦਸਵੰਧ ਨਹੀਂ ਕੱਢਦੇ, ਤੁਹਾਨੂੰ ਪਤਾ ਕੀ ਹੁੰਦਾ? ਉਹ ਆਪਣੇ ਹਿੱਸੇ ਦਾ ਪੈਸਾ ਲੈ ਜ਼ਰੂਰ ਲੈਂਦਾ, ਉਹਨੂੰ ਬੜੀ ਜਾਚ ਆ ਪਰਮੇਸ਼ਵਰ ਨੂੰ। ਫਿਰ ਉਹ ਪੈਸਾ ਵਕੀਲਾਂ ਦੇ ਕੋਲ ਚਲਿਆ ਜਾਂਦਾ, ਡਾਕਟਰਸ ਦੇ ਕੋਲ ਚਲਿਆ ਜਾਂਦਾ, ਉਹ ਪੈਸਾ ਚੋਰਾਂ ਦੇ ਕੋਲ ਚਲਿਆ ਜਾਂਦਾ, ਉਹ ਤੁਹਾਡਾ ਵਿਅਰਥ ਵਿੱਚ ਖਰਚ ਹੋ ਜਾਂਦਾ ਜਾਂ ਗੁਆਚ ਜਾਂਦਾ। ਪਰ ਜੇ ਤੁਸੀਂ ਵਫਾਦਾਰੀ ਦੇ ਨਾਲ ਆਪਣਾ ਦਸਵੰਧ ਕੱਢਦੇ ਆ, ਫਿਰ ਉਹ ਹਰ ਚੀਜ਼ ਨੂੰ ਗੁਆਚਣ ਤੋਂ ਬਚਾਏਗਾ, ਹਰ ਚੀਜ਼ ਨੂੰ ਡੁੱਲਣ ਤੋਂ ਬਚਾਏਗਾ, ਖਰਾਬ ਹੋਣ ਤੋਂ ਬਚਾਏਗਾ ਔਰ ਤੁਹਾਡੀ ਬਰਕਤ ਐਵਰਲਾਸਟਿੰਗ ਹੋਏਗੀ। ਹਾਲੇਲੂਇਆ। ਇਹ ਕਹਿੰਦਾ, ਤਦ ਸਾਰੀਆਂ ਕੌਮਾਂ ਤੁਹਾਨੂੰ ਧੰਨ ਆਖਣਗੀਆਂ। ਹਾਲੇਲੂਇਆ। ਲੋਕੀ ਤੁਹਾਨੂੰ ਧੰਨ ਆਖਣਗੇ। ਲੋਕੀ ਕਹਿਣਗੇ, ਵਾਹ ਬਈ ਵਾਹ, ਕੈਸਾ ਮਹਾਨ ਪਰਮੇਸ਼ਵਰ ਇਹਨਾਂ ਦਾ। ਕਾਲ ਪਿਆ ਹੈ ਤਾਂ ਫਿਰ ਵੀ ਕੌਲੇ ਭਰ ਭਰ ਕੇ ਖਾਣ ਡਏ ਆ। ਤਾਂ ਕੌਮਾਂ ਤੁਹਾਨੂੰ ਧੰਨ ਆਖਣਗੀਆਂ ਅਤੇ ਤੁਸੀਂ ਖੁਸ਼ੀ ਦਾ ਦੇਸ਼ ਹੋਵੋਗੇ। ਸੈਨਾ ਦਾ ਯਹੋਵਾ ਆਖਦਾ, ਤੁਹਾਡੀਆਂ ਗੱਲਾਂ ਮੇਰੇ ਵਿਰੁੱਧ ਕਰੜੀਆਂ ਆ। ਫਿਰ ਆ ਗਿਆ ਉਹ ਵਚਨ। ਕਿਉਂ ਸਾਡੇ ਕੋਲੇ ਅੱਜ ਨਹੀਂ ਆ? ਕਿਉਂਕਿ ਸਾਡੀਆਂ ਗੱਲਾਂ ਕਰੜੀਆਂ ਆ। ਅੱਜ ਤੋਂ ਅਸੀਂ ਕਰੜੀਆਂ ਗੱਲਾਂ ਨਹੀਂ ਕਰਾਂਗੇ। ਅੱਜ ਤੋਂ ਅਸੀਂ ਆਪਣਾ ਦਸਵੰਧ ਵਫਾਦਾਰੀ ਦੇ ਨਾਲ ਦੇਵਾਂਗੇ। ਕਿੰਨੇ ਜਣੇ ਅੱਜ ਪ੍ਰੋਮਿਸ ਕਰਦੇ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ? ਸਭ ਜਣੇ ਪ੍ਰੋਮਿਸ ਕਰ ਰਹੇ ਆ। ਬੱਚਿਓ, ਤੁਸੀਂ ਪ੍ਰੋਮਿਸ ਕਰ ਰਹੇ ਆ? ਜੋ ਵੀ ਤੁਹਾਡੀ ਪਾਕਟ ਮਨੀ ਤੁਹਾਨੂੰ ਪੇਰੈਂਟਸ ਦਿੰਦੇ ਆ, 100 ਰੁਪਇਆ ਦਿੰਦੇ ਆ, 10 ਰੁਪਏ ਦਿੰਦੇ, 20 ਰੁਪਏ ਦਿੰਦੇ, ਫੇਥਫੁਲ ਹੋ ਜਾਓ ਪਰਮੇਸ਼ਵਰ ਦੇ ਨਾਲ। ਤੁਸੀਂ ਅੱਜ ਆਪਣੀ ਪਾਕਟ ਮਨੀ ਚੋਂ ਬੀਜਦੇ ਆ, ਕੱਲ ਨੂੰ ਤੁਹਾਡੀਆਂ ਪਾਕਟਸ ਭਰੀਆਂ ਹੋਈਆਂ ਹੋਣਗੀਆਂ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਆਪਣੇ ਬੱਚਿਆਂ ਨੂੰ ਦਸਵੰਧ ਕੱਢਣਾ ਸਿਖਾਓ। ਆਪਣੇ ਬੱਚਿਆਂ ਨੂੰ ਇਹ ਗੱਲ ਸਮਝਾਓ ਕਿ ਆਪਾਂ ਚਰਚ ਦੇ ਵਿੱਚ ਭੇਟਾ ਦੇਣੀ ਆ। ਤੁਹਾਨੂੰ ਪਤਾ ਯਹੂਦੀ ਕੌਮ ਸਭ ਤੋਂ ਅਮੀਰ ਕੌਮ ਕਿਉਂ ਆ? ਜਦੋਂ ਹੀ ਉਹਨਾਂ ਦਾ ਬੱਚਾ ਹੱਥ ਪੈਰ ਚਲਾਉਣਾ ਸ਼ੁਰੂ ਕਰਦਾ, ਉਹਦੇ ਹੱਥ 'ਚ ਪੈਸੇ ਦੇ ਕੇ ਉਹ ਪਰਮੇਸ਼ਵਰ ਦੀ ਹੈਕਲ ਦੇ ਵਿੱਚ ਉਹਨੂੰ ਦੇਣਾ ਸਿਖਾਉਂਦੇ ਆ। ਔਰ ਉਹ ਹਰ ਚੀਜ਼ ਦਾ ਦਸਵੰਧ ਬੜੀ ਵਫਾਦਾਰੀ ਨਾਲ ਕੱਢਦੇ ਆ। ਓਨੀ ਵਫਾਦਾਰੀ ਨਾਲ ਉਹ ਚੱਲਦੇ ਨਹੀਂ ਜਿੰਨੀ ਵਫਾਦਾਰੀ ਦੇ ਨਾਲ ਉਹ ਵਿਵਸਥਾ ਨੂੰ ਪੂਰੀ ਕਰਦੇ ਆ। ਔਰ ਦੁਨੀਆ ਦੀ ਸਭ ਤੋਂ ਅਮੀਰ ਕੌਮ ਯਹੂਦੀ ਕੌਮ ਆ। ਹਾਲੇਲੂਇਆ। ਔਰ ਪ੍ਰਭੂ ਕੀ ਕਹਿੰਦੇ? ਕੌਮਾਂ ਦੇ ਲੋਕ ਤੁਹਾਨੂੰ ਧੰਨ ਆਖਣਗੇ। ਅਗਰ ਅੱਜ ਤੁਸੀਂ ਆਪਣੇ ਬੱਚਿਆਂ ਨੂੰ 10 ਰੁਪਏ ਦੇ ਕੇ ਕਹੋਗੇ, ਬੇਟਾ, 9 ਰੁਪੀਸ ਤੇਰੇ ਆ, 1 ਰੁਪੀ ਪਰਮੇਸ਼ਵਰ ਦੇ ਲਈ, 9 ਤੇਰੇ ਆ, 1 ਰੁਪਈਆ ਪਰਮੇਸ਼ਵਰ ਦੇ ਲਈ ਕੱਢ ਦੇ, ਤੈਨੂੰ ਕੱਲ ਨੂੰ ਬਹੁਤ ਵਧੀਆ ਨੌਕਰੀ ਪ੍ਰਭੂ ਨੇ ਦੇਣੀ ਆ, ਇਹ ਤੇਰੇ ਜਮ੍ਹਾਂ ਹੋ ਰਹੇ ਆ। ਇਹ ਗੱਲ ਪੱਕੀ ਮੰਨ ਲਓ, ਤੁਹਾਡੇ ਬੱਚੇ ਦੇ ਲਈ ਇੱਕ ਬਹੁਤ ਹੀ ਬ੍ਰਾਈਟ ਫਿਊਚਰ ਨੂੰ ਤੁਸੀਂ ਬਿਲਡ ਕਰੋਗੇ। ਤੁਹਾਡੀ ਬੱਚੇ ਦੀ ਬਿਜ਼ਨਸ ਜਿਹੜੀ ਆ, ਉਹ ਇੱਕ ਚੰਗੀ ਐਸਟੈਬਲਿਸ਼ ਹੋਏਗੀ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ, ਔਰ ਉਹ ਇਨਕਮ ਵਾਲੀ ਹੋਏਗੀ, ਘਾਟੇ ਵਾਲੀ ਨਹੀਂ ਹੋਏਗੀ। ਹਾਲੇਲੂਇਆ।